ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ, ਸਵਾਗਤ ਹੈ ਇੱਕ ਬਲੌਗ 'ਚ। ਤੇ ਆ ਟਰੈਕਟਰ ਬਾਈ ਆਪਾਂ ਉਨਾਹਠ ਗਿਆਰਾਂ ਦਿੱਤਾ ਬਾਈ ਇਹਨਾਂ ਨੂੰ ਅੱਜ, ਆ ਖੜਾ ਜੀ। ਤੇ ਆਪਣੇ ਕੋਲ ਟਰੈਕਟਰ ਰੋਪੜ ਏਜੰਸੀ 'ਚ ਆਇਆ ਤਾਂ ਇਹ ਨਵੇਂ ਟਰੈਕਟਰਾਂ ਦੇ ਵਿੱਚ, ਤੇ ਇਹਦੀ ਵੀਡੀਓ ਪਾਈ ਦੀ ਟਰੈਕਟਰ ਦੀ। ਬਾਈ ਨੇ ਬਾਈ ਫੋਨ ਤੇ ਹੀ ਸੌਦਾ ਕਰਿਆ ਵਾ ਸੀ ਟਰੈਕਟਰ ਦਾ, ਤੇ ਬਾਈ ਦੀ ਤਮੰਨਾ ਤੇ ਵੀ ਟਰੈਕਟਰ ਤੁਹਾਡੇ ਪਿੰਡ ਆ ਕੇ ਲੈ ਕੇ ਜਾਣਾ, ਠੀਕ ਆ ਜੀ। ਤੇ ਅੱਜ ਟਰੈਕਟਰ ਦੇਣ ਲੱਗੇ ਆਪਾਂ ਛਤਰੀ। ਹੁਣ ਵੀ ਇਹਦੇ ਟਰੈਕਟਰ ਦੇ ਮੈਨੂੰ ਬਹੁਤ ਡੇਲੀ ਫੋਨ ਆਈ ਜਾਂਦੇ ਵੀ ਅਸੀਂ ਲੈ ਕੇ ਆਉਣਾ। ਮੈਂ ਦੱਸਿਆ ਵੀ ਬਾਈ ਟਰੈਕਟਰ ਵਿਕਿਆ ਹੋਇਆ। ਬਾਕੀ ਆਪਣੇ ਸਾਰੇ ਪਿੰਡ ਵਾਲੇ ਖੜੇ ਆ ਵੀਰ, ਹਰਸ਼ਵੀਰ ਬਾਈ, ਡੀ ਸੀ ਬਾਈ, ਦਲਵੀਰ ਬਾਈ, ਹੋਰ ਬਾਈ। ਤੇ ਬਾਈ ਨੇ ਵੀ ਤੇ ਇਧਰ ਵੀ ਬਾਈ ਉਹਨਾਂ ਨੂੰ ਤੋਰੀ ਫਿਰ ਟਰੈਕਟਰ ਲੈ ਕੇ ਯਾਰ, ਬਾਈ ਇਹਨਾਂ ਨੇ ਦੂਰ ਜਾਣਾ ਗੜ੍ਹ ਸ਼ੰਕਰ ਦੇ ਬਾਈ ਨੇ। ਤੇ ਇੱਧਰ ਗੱਗਾ ਬਾਈ ਖੜਾ ਹੋ ਅੱਗੇ ਵੀਰੇ, ਠੀਕ ਹੈ ਜੀ।
ਚਲੋ ਸਿੰਪਲ ਆ। ਵਾਹ ਤਾਂ ਚੱਲ ਪਛਾਣੇ ਹੁੰਦੀ ਦੂਰ ਤੇ ਹੈਗਾ।
ਤੇ ਆਹ ਟਰੈਕਟਰ ਬਾਈ ਬਾਈ ਇਹਨਾਂ ਨੇ ਫੋਰਡ ਤਿਆਰ ਕਰਾਇਆ ਹੋਇਆ। ਪਹਿਲਾਂ ਬਲੂ ਬਾਈ ਮਲਕੀਤ ਬਾਈ ਨੂੰ। ਬਾਈ ਠੀਕ ਠਾਕ ਬਾਈ?
ਸਤਿ ਸ੍ਰੀ ਅਕਾਲ ਜੀ।
ਦਲਵੀਰ ਆ ਜਾ ਬਾਈ ਤੂੰ ਵੀ ਆ।
ਵਧੀਆ ਵਧੀਆ ਜੀ।
ਤੇ ਬਾਈ ਦੇਖਤਾ ਟਰੈਕਟਰ ਬਾਈ ਇਹਨਾਂ ਨੇ ਤਿਆਰ ਕਰਾਇਆ ਵਾ, ਠੀਕ ਆ।
ਭਾਈ ਪੂਰੀ ਰੀਝ ਲਾਈ ਹੈ।
ਹੋਈ ਵੀ ਬਹਿ ਜਾ ਬਹਿ ਜਾ ਪੂਰੀ।
ਹਾਂ ਪੂਰੀ।
ਬਾਈ ਇਹਨਾਂ ਨੇ ਨਵੇਂ ਸਮਝ ਲਓ ਬਾਈ ਕਹਿੰਦਾ ਨੌ ਦਸ ਲੱਖ ਰੁਪਏ ਲਾਇਆ ਵਾ ਟਰੈਕਟਰ ਤੇ, ਹੈ ਜੀ।
ਅੱਛਾ ਠੀਕ ਹੈ, ਲੱਗਿਆ ਵਾ ਦਿਖਦਾ ਬਾਈ, ਦਿਖਦਾ ਲੱਗਿਆ ਪਿਆ।
ਸਾਰਾ ਕੰਮ ਟੋਟਲੀ ਰਿਮ ਤੇ ਟੋਟਲੀ ਸਾਰਾ ਕੰਮ ਦੁਬਾਰਾ ਨਵੇਂ ਸਿਰੇ ਤੇ ਕਰਾਇਆ ਵਾ।
ਵਧੀਆ।
ਬੰਪਰ ਵੀ ਸਟੀਲ ਦਾ ਲੱਗਿਆ ਵਾ ਚਾਈ
ਉਹ ਮਰਾਈ ਸਟੀਲ ਦੀ ਲੱਗਦੇ ਮੈਨੂੰ ਕਿ ਨਿਕਲ ਹੈ।
ਨਹੀਂ, ਮਰਾੜਾਂ ਤੇ ਰਿਮਾਂ ਤੇ ਨਿਕਲਿਆ, ਬੰਪਰ ਸਟੀਲ ਦਾ।
ਅੱਛਾ ਠੀਕ ਹੈ।
ਹੂੰ ਪੇਂਟ ਦੀ ਕੁਆਲਿਟੀ ਚਲੋ ਨਵੇਂ ਟਰੈਕਟਰ ਨੂੰ ਵੀ ਮਾਰ ਪਾਉਂਦੀ ਹੈ ਜੀ।
ਹਾਂ ਹੂੰ
ਜਿੱਦਾਂ ਗੱਡੀਆਂ ਕਾਰਾਂ ਦਾ ਰੰਗ ਉਦਾਂ ਦਾ ਰੰਗ ਹੋਇਆ ਵਾ ਟਰੈਕਟਰ ਨੂੰ।
ਵਧੀਆ ਹੈ।
ਇਹ ਬਾਈ ਨੇ ਅਸੀਂ ਗੜ੍ਹ ਸ਼ੰਕਰ ਏਰੀਏ ਤੇ ਆਏ ਵੇ ਹਾਂ।
ਅੱਛਾ ਠੀਕ ਹੈ।
ਹਾਂ ਬਾਈ ਕੋਲ ਕਈ ਟਰੈਕਟਰ ਖੜੇ ਆ ਘਰਾਂ ਤਿਆਰ ਹੋਏ ਵੇ, ਸਾਰੇ ਮਹਿੰਗੇ ਮਹਿੰਗੇ ਚਲਾਉਂਦੇ ਹੈ ਨਹੀਂ, ਬਸ ਸ਼ੌਂਕ ਹੀ ਆ, ਰਹਿੰਦੇ ਤਾਂ ਬਾਹਰ ਆ ਮਤਲਬ ਬਾਈ ਨੇ, ਬਸ ਸ਼ੌਂਕ ਹੀ ਆ ਵਾ ਘਰਾਂ ਮਸ਼ੀਨਰੀ ਖੜਾਉਣ ਦਾ।
ਠੀਕ ਠੀਕ। ਅੱਛਾ ਅੱਛਾ ਵਧੀਆ।
ਹਾਂ ਤੇ ਬਾਕੀ ਤੁਹਾਨੂੰ ਪਤਾ ਆਪਣੇ ਵਰਗੇ ਤਾਂ ਟਾਇਰ ਨਹੀਂ ਪੈਂਦੇ ਕਈ ਵਾਰ ਟਰੈਕਟਰ ਤੇ, ਕਹਿੰਦੇ ਨੇ ਇੱਕ ਨਹੀਂ ਸਾਰ ਲਓ, ਠੀਕ ਨਹੀਂ।
ਹਾਂ ਹਾਂ ਠੀਕ ਹੈ, ਸ਼ੌਕ ਹੈ ਬਾਈ, ਸ਼ੌਕ ਦਾ ਕੋਈ ਮੁੱਲ ਨਹੀਂ ਹੈਗਾ।
ਤੇ ਬਸ ਸ਼ੌਂਕ ਸ਼ੌਂਕ ਦਾ ਮੁੱਲ ਆ ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਹੁਣ ਇਹਦੇ ਪਰ ਵੀ ਬਾਈ ਕਹਿੰਦਾ ਉਨਾਹਠ ਗਿਆਰਾਂ ਪਰ ਵੀ ਵੀ ਉਨਾਹਠ ਗਿਆਰਾਂ ਖਬਰ ਇਹਦੇ ਨਾਲੋਂ ਵੱਧੇ ਲਾ ਦੇਣੇ ਪੈਸੇ, ਠੀਕ ਨਹੀਂ।
ਆਹੋ ਹੂੰ ਹੂੰ
ਅਣਮੁੱਲੀ ਜੀ ਸ਼ਹਿਰ ਚ।
ਬਾਕੀ ਜੇ ਬਾਈ ਇਹਨਾਂ ਨੂੰ ਫਿਰ ਨਾ ਉਹ ਦੇ ਕੇ ਟਰੈਕਟਰ ਤੋਰ ਤੋਂ ਦੂਰ ਜਾਣਾ ਮਾੜਾ ਜਿਹਾ, ਬਾਅਦ ਤੁਹਾਡੀ ਉਹ ਵੇਟ ਕਰ ਰਹੇ ਤੇ ਅਸੀਂ।
ਅੱਛਾ ਠੀਕ ਹੈ ਠੀਕ ਹੈ।
ਹਾਂ ਬਾਈ ਨੇ ਕਹਿੰਦਾ ਉਹਨੂੰ ਵੀ ਮਿਲ ਲਈਏ। ਹਾਂ ਚਲੋ ਜੀ। ਤੇ ਤੁਹਾਨੂੰ ਬਾਈ ਆਪਾਂ ਬਾਈ ਨਾਲ ਮਿਲਾਉਂਦੇ ਜਿਨ੍ਹਾਂ ਨੇ ਟਰੈਕਟਰ ਲਿਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆ ਬਾਈ ਫਾਦਰ ਸਾਹਿਬ ਆ ਜੀ, ਪਰਸੋਂ ਚੌਥੇ ਆਏ ਬਾਹਰੋਂ। ਤੇ ਬਾਈ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜੀ। ਤੇ ਤੁਸੀਂ
ਧੰਨਵਾਦ ਤੁਹਾਡਾ ਹੈ ਨਾ ਵੀ ਤੁਸੀਂ ਸਾਨੂੰ ਦਿੱਤਾ ਟਰੈਕਟਰ।
ਨਾ ਨਾ ਭਾਜੀ ਚਲੋ ਸਾਡਾ ਤਾਂ ਮਤਲਬ ਕਿ ਕੰਮ ਹੈ ਤਾਂ ਨਹੀਂ ਕਿ ਤੁਸੀਂ ਮੇਰੇ ਤੇ ਭਰੋਸਾ ਵੀ ਕਰਿਆ।
ਗੱਲ ਤਾਂ ਫੋਨ ਪਰ ਹੀ ਹੋਈ ਸੀਗੀ ਹੈ ਨਾ।
ਮੇਰੇ ਹਿਸਾਬ ਨਾਲ ਬਾਈ ਹੋ ਗਏ ਵੀਹ ਪੱਚੀ ਦਿਨ ਤਾਂ ਗੱਲ ਹੋਈ ਨੂੰ।
ਹੋਏ ਹੋ ਗਏ ਹੋਣੇ।
ਤੇ ਚਾਚੀ ਬਾਈ ਨੇ ਦੇਖਿਆ ਤੱਕ ਵੀ ਨਹੀਂ ਹੈ ਟਰੈਕਟਰ, ਫਿਰ ਵੀਡੀਓ ਤੇ ਪਾਏ ਤਾਂ ਮੈਂ ਕਿਹਾ ਬਾਈ ਵੀ ਆ ਕੇ ਕੋਈ ਬੰਦਾ ਭੇਜ ਦੋ ਦੇਖਣਾ।
ਨਾ ਠੀਕ ਹੈ। ਹਾਂ ਜੀ,
ਬਾਈ ਕਹਿੰਦਾ ਵੀ ਕੋਈ ਨਹੀਂ ਭੇਜਣਾ, ਵੀ ਕੋਈ ਗੱਲ ਨਹੀਂ, ਆਪਾਂ ਤਾਂ ਤਿਆਰੀ ਕਰਾਉਣਾ, ਠੀਕ ਹੈ ਨਾ ਜੀ।
ਬਸ ਠੀਕ ਠੀਕ।
ਭਰੋਸੇ ਦੀ ਗੱਲ ਹੁੰਦੀ ਹੈ ਜੀ,
ਹਾਂ ਹਾਂ
ਹਾਂ,
ਠੀਕ ਹੈ ਨਾ ਜੀ।
ਉਹ ਸਭ ਤੋਂ ਬੜੀ ਚੀਜ਼ ਹੈ।
ਤੇ ਬਾਕੀ ਬਾਈ ਕਹਿੰਦਾ ਇਹ ਤਾਂ ਵੀ ਪੈਸੇ ਲਾਉਣੇ ਆ ਵੀ ਚਾਹੇ ਜਿੰਨੇ ਮਰਜ਼ੀ ਲੱਗਣਾ, ਉਹ ਚੀਜ਼ ਦਾ ਕੋਈ ਉਹ ਨਹੀਂ ਵੀ ਟਰੈਕਟਰ ਉੱਦਾਂ ਚਲੋ ਠੀਕ ਆ। ਬਾਕੀ ਬਾਈ ਇਹਨਾਂ ਨੂੰ ਪਸੰਦ ਵੀ ਆ, ਇਹੋ ਜਿਹੀ ਗੱਲ ਨਹੀਂ,
ਹਾਂ ਜੀ
ਹਾਂਜੀ, ਨਹੀਂ ਨਹੀਂ ਪਸੰਦ ਹੈ, ਪਸੰਦ ਹੈ।
ਠੀਕ ਨੇ ਜੀ।
ਠੀਕ ਹੈ ਜੀ।
ਤੇ ਬਾਕੀ ਬਾਈ ਇਹਨਾਂ ਕੋਲ ਹੋਰ ਵੀ ਟਰੈਕਟਰ ਬਾਈ ਜੇ ਤੁਹਾਡੇ ਉੱਧਰ, ਅਸੀਂ ਤਾਂ ਤੁਹਾਡੇ ਗੜ੍ਹ ਸ਼ੰਕਰ ਜਾਂਦੇ ਰਹਿੰਦੇ ਏਜੰਸੀਆਂ 'ਚ।
ਜਦੋਂ ਮਰਜ਼ੀ ਆ ਜਾਓ ਜੀ।
ਬਾਕੀ ਜਿਹੜਾ ਤੁਹਾਡੇ ਕੋਲ ਹੋਰ ਵੀ ਤੁਸੀਂ ਦੱਸਿਆ ਵੀ ਕਿਹੜੇ ਕਿਹੜੇ ਟਰੈਕਟਰ ਖੜੇ ਆਪਣੇ ਕੋਲ?
ਆਪਣੇ ਕੋਲੇ ਟਰੈਕਟਰ ਹੁਣ ਛੇ ਟਰੈਕਟਰ।
ਠੀਕ ਹੈ ਜੀ।
ਹਾਂ, ਜੌਂਡੀਅਰ ਹੈਗਾ ਆ, ਮਹਿੰਦਰਾ ਆ, ਡੀ ਟੀ ਚੌਦਾਂ ਆ, ਉਹ
ਇੱਕ ਤੁਹਾਡਾ ਤੁਸੀਂ ਮੈਨੂੰ ਡੀ ਟੀ ਅਠਾਈ ਦੀਆਂ ਫੋਟੋਆਂ ਪਾਈ ਤੀਆਂ, ਉਹ ਤਾਂ ਚੀਜ਼ ਮਿਲਦੀ ਉਹ ਹੈ ਨਹੀਂ। ਹਾਂਜੀ।
ਸਾਰੀ ਵੇਖੇ ਆ।
ਫੋਰਡ ਹੈਗਾ ਆ, ਹੋ ਗਿਆ ਮੈਸੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂ, ਚਲੋ ਮਹਾਰਾਜ ਦੇ ਆਸਰੇ ਨਾਲ ਹੌਲੀ ਹੌਲੀ ਕਰਕੇ ਰਹਿ ਕੇ ਇੱਕ ਇੱਕ ਕਰਕੇ
ਬਾਜੀ ਬਸ।
ਬਿਲਕੁਲ ਜੀ।
ਤਿਆਰ ਕਰੀ ਜਾਂਦੇ ਆ।
ਬਾਈ ਨੇ ਕਾਫੀ ਪੁਰਾਣੇ ਦੱਸਦੇ ਵੀ ਜਦ ਹੁਣ ਸਾਡਾ ਜਨਮ ਹੈ ਜਿਹੜੇ ਦਾ, ਉਹ ਟਾਈਮ ਦੇ ਗਏ ਵੇ ਨੇ ਕੈਨੇਡਾ ਜੀ।
ਹੂੰ, ਠੀਕ ਠੀਕ।
ਕਾਫੀ ਮਿਹਨਤ ਕਰਕੇ ਉਰੇ ਤੱਕ ਪਹੁੰਚੇ ਚਲੋ।
ਹਾਂ ਜੀ,
ਤੇ ਬਾਹਰ ਵੀ ਹੁਣ ਚਲੋ, ਹਾਂਜੀ
ਰੱਬ ਤਰੱਕੀਆਂ ਬਖਸ਼ੇ ਉਹਨਾਂ ਨੂੰ।
ਹਾਂ, ਬਿਲਕੁਲ ਜੀ, ਮਿਹਨਤਾਂ ਨਾਲ ਹੀ ਆ।
ਹਾਂ, ਬਾਹਰ ਵੀ ਜਦੋਂ ਤੁਹਾਨੂੰ ਪਤਾ ਹੀ ਜਿਹੜਾ ਬਾਈ ਮਿਹਨਤ ਬਹੁਤ ਕਰਨੀ ਪੈਂਦੀ ਹੈ। ਅੱਛਾ ਜੀ, ਤੁਹਾਡੇ ਕੋਲ ਤਾਂ ਉਰੇ
ਮਿਹਨਤ ਨਾਲ ਸਭ ਕੁਛ।
ਹਾਂ,
ਬਹੁਤ ਬੰਦੇ ਆਪਣੇ ਆਉਂਦੇ ਆ ਮਿਲਣ, ਦੱਸਦੇ ਆ ਵੀ ਜਮਾਂ ਹੀ ਥੱਲੇ ਤੋਂ ਉੱਪਰ ਤੱਕ ਪਹੁੰਚਿਆ ਮੈਂ।
ਹਾਂ ਜੀ ਹਾਂ, ਬਹੁਤ।
ਮਤਲਬ ਸਤਾਈ ਅਠਾਈ ਸਾਲ ਹੋ ਗਏ ਮੈਨੂੰ ਗਏ ਨੂੰ।
ਹਾਂ ਜੀ ਹਾਂ,
ਬਿਲਕੁਲ ਜੀ।
ਅਮ ਮਤਲਬ ਚਲੋ ਹਜੇ ਵੀ ਮਹਾਰਾਜ ਦੀ ਕਿਰਪਾ ਨਾਲ ਸੋਚ ਇੱਥੇ ਵਾਲੀ ਹੀ ਚੱਲੀ ਜਾਂਦੀ ਆ, ਹਨਾ।
ਵਧੀਆ ਸੋਚ ਰੱਖਿਓ ਵੀ ਉਰੇ ਵਾਲੀ ਉਹ।
ਨਾ ਨਾ ਸਹੀ ਹੈ, ਜੁੜੇ ਹੋਏ ਆ, ਆਪਣੀ ਧਰਤੀ ਨਾਲ ਜੁੜੇ ਹੋਏ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ, ਹਨਾ ਵੀ ਅਸੀਂ ਇਹ ਮਿੱਟੀ ਨੂੰ ਛੱਡ ਗਏ ਆ,
ਹਾਂ, ਜੁੜੇ ਹੋਏ ਆ।
ਇੱਕ ਗੱਲ ਹੋਰ ਆ ਜੀ, ਹੁਣ ਇਹਨਾਂ ਨੇ ਚਲਾਉਣੇ ਵੀ ਨਹੀਂ ਹੈ ਟਰੈਕਟਰ, ਬਾ ਫਿਰ ਵੀ ਕਾ ਸ਼ੌਂਕ ਹੈਗਾ ਰਾਮ ਮਸ਼ੀਨਰੀ ਖੜੀ ਕਰਨ ਦਾ, ਹਨਾ ਜੀ।
ਪਰ ਮਿੱਟੀ ਨੇ ਸਾਨੂੰ ਛੱਡਿਆ ਨਹੀਂ। ਹਾਂ,
ਤੇ ਚਲੋ ਬਾਈ ਇਹਨਾਂ ਨੇ ਵੀ ਦੂਰ ਜਾਣਾ ਬਾਈ, ਚਲੋ ਫਿਰ ਚੱਲੀਏ ਆਪਾਂ ਜੀ, ਗੜ੍ਹ ਸ਼ੰਕਰ ਜਾਣਾ, ਡੇਢ ਦੋ ਘੰਟੇ ਜਾਣ ਨੂੰ ਲੱਗ ਜਾਣੇ ਜੀ।
ਠੀਕ ਹੈ ਜੀ, ਧੰਨਵਾਦ। ਹਾਂਜੀ, ਸਾਡਾ ਵੀ ਹਾਂ ਡੇਢ ਕੁ ਘੰਟਾ ਆਰਾਮ ਨਾਲ ਹੀ ਲੱਗ ਜਾਣਾ ਜਾਂਦੇ ਨੂੰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਚਲੋ ਠੀਕ ਹੈ ਬਾਈ, ਧੰਨਵਾਦ ਜੀ ਬਹੁਤ ਬਹੁਤ। ਤੇ ਕਾਲੇ ਵੀਰ ਨੂੰ ਵੀ ਬਾਈ ਕਰਿਆ ਤਾਂ ਬਾਈ ਬਨੇ ਕਿੱਧਰ ਗਿਆ ਹੁਣੇ, ਤਾਂ ਬਾਈ ਨਾਲ ਵੀ ਬਣਾਉਣੀ ਸੀ ਵੀਡੀਓ ਆਪਾਂ ਨੇ। ਆਹ ਐਂਗਲ ਤੋਂ ਵੀ ਦੇਖੋ ਟਰੈਕਟਰ। ਲੋ ਜੀ, ਤੇ ਲੋ ਬਾਈ ਪਹੁੰਚ ਗਏ ਘਰੇ ਆਪਾਂ। ਆਹ ਟਰੈਕਟਰ ਮੈਸੀ ਆਪਣੇ ਕੋਲ ਆਇਆ ਬਾਈ, ਤਿਆਰ ਕਰਵਾਇਆ ਆਪਾਂ ਨੇ ਟਰੈਕਟਰ। ਇਹ ਇਹ ਸੇਲ ਤੇ ਆ ਟਰੈਕਟਰ, ਜੇ ਕਿਸੇ ਕੋਈ ਵੀ ਚਾਹਵਾਨ ਸੱਜਣ ਹੋਇਆ ਤਾਂ ਦੇਖ ਲਿਓ ਬਾਈ। ਟੋਟਲੀ ਕੰਮ ਕਰਾਇਆ ਟਰੈਕਟਰ ਦਾ, ਇੰਜਣ ਦਾ ਸਾਰਾ, ਰਿੰਗ ਸਲੀਬਾਂ, ਬਾਕੀ ਟਾਇਰ ਮੂਰੇ ਬਾਈ ਦੂਜੇ ਰੇਡੀਅਲ ਪਾਏ ਨੇ। ਠੀਕ ਹੈ ਜੀ। ਕਿਵੇਂ ਚਲਾਈ, ਵਧੀਆ ਰੜੀ ਐਨ?
ਐਨ ਵਧੀਆ ਪੁੱਤ, ਐਨ ਜੀ ਐਨ ਕਾਰ ਹੈ ਤਾਂ ਮੈਂ ਹੈ ਇਹ ਵਧੀਆ ਮੋਟਰ ਗੱਡੀ ਗੁੱਡੀ ਬਾਜ਼ਾਰ ਨੂੰ ਜਾਣ ਨੂੰ, ਟਾਈਮ ਪਾਸ ਕਰਨ ਨੂੰ।
ਆਉਂਦਾ ਨਜ਼ਾਰਾ ਚਲਾ ਕੇ? ਅੱਛਾ, ਨਹੀਂ ਆਉਂ ਬਸ ਵੀ ਹੁਣ ਚੀਜ਼ਾਂ ਸ਼ੌਂਕ ਨੂੰ ਰਹਿ ਗਈਆਂ ਇਹ।
ਨਿਆਣੇ ਦਾ ਖਿਲਾਉਣਾ ਹੁੰਦਾ ਇੰਨੇ ਦਾ, ਡੇਢ ਦੋ ਲੱਖ ਦਾ ਹੈਂ।
ਆਹੋ ਉਹ ਤਾਂ ਹੈ। ਹੂੰ, ਖੇਤੀ ਤਾਂ ਇਹਦੇ ਨਾਲ ਕਿਹਨੇ ਕਰਨੀ ਹੁਣ, ਬਸ ਹੁਣ ਚੀਜ਼ਾਂ ਸ਼ੌਂਕ।
ਇਹ ਸਮਝ ਲਓ ਵੀ ਜਿਹੜੇ ਨਿਆਣੇ ਖੇਤੀ ਨਹੀਂ ਕਰਨਾ ਚਾਹੁੰਦੇ, ਬੰਦੇ ਕੰਮ ਨਹੀਂ ਕਰਨਾ ਚਾਹੁੰਦੇ, ਨਿਆਣੇ ਨੂੰ ਇਹੋ ਜਿਹਾ ਲੈ ਦੇ ਦੇ, ਨਾਲੇ ਖੇਤੀ ਕਰੂਗਾ ਨਾਲੇ ਆਪਣੇ ਸ਼ੌਂਕ ਪੂਰੇ ਕਰੂ।
ਹਾਂ, ਨਾਲੇ ਉਹ ਕਰੂਗਾ। ਠੀਕ ਆ, ਠੀਕ ਆ।
ਠੀਕ ਨਹੀਂ?
ਬਾਕੀ ਆਪਣੇ ਕੰਮ ਕਰੇ ਤਾਂ ਸਾਰਾ ਕਰਾਇਆ ਜੀ, ਇੰਜਣ ਦੀਆਂ ਰਿੰਗ ਸਲੀਬਾਂ ਸਾਰਾ ਏਜੰਸੀ ਵਾਲਾ ਸਮਾਨ ਲੈ ਕੇ ਪਾਇਆ ਟਰੈਕਟਰ 'ਚ। ਬੈਟਰੀ ਨਵੀਂ ਜਮੇ ਜ਼ੀਰੋ ਮੀਟਰ ਬੈਟਰੀ ਰੱਖੀ ਆ। ਤੇ ਬਾਕੀ ਰਿਮ ਰੁਮ ਵੀ ਐਨ ਓਕੇ। ਪਿਛਲੇ ਟਾਇਰ ਹੋਣਗੇ ਸੱਤਰ ਪਝੱਤਰ ਪੈਸੇ, ਮੁਰਲੇ ਟਾਇਰ ਵੀ ਬਾਈ ਸੱਤਰ ਅੱਸੀ ਪੈਸੇ ਆ। ਠੀਕ ਹੈ ਜੀ, ਦੇਖ ਲਓ ਟਰੈਕਟਰ। ਤੇ ਕੋਈ ਹੋਇਆ ਮੇਰਾ ਵੀਰ, ਪਹਿਲਾਂ ਇੱਕ ਦੋ ਪਹਿਲਾਂ ਤਿਆਰ ਕਰਾਏ ਤੇ ਬਾਈ ਉਹ ਵਿਕ ਬੁਕ ਲਏ ਤੇ ਟਰੈਕਟਰ, ਉਹਦੇ ਬਾਅਦ ਚ ਵੀ ਕਈ ਵੀਰਾਂ ਦੇ ਫੋਨ ਆਉਂਦੇ ਰਹੇ ਆ ਬਾਈ। ਉਹਦੇ ਬਾਅਦ ਚ ਫਿਰ ਹੁਣ ਪੰਜ ਛੇ ਮਹੀਨੇ ਬਾਅਦ ਟਰੈਕਟਰ ਤਿਆਰ ਕਰਾਇਆ ਆਪਾਂ ਨੇ ਆਹ। ਜੇ ਕੋਈ ਵੀ ਮੇਰਾ ਵੀਰ ਹੋਇਆ ਚਾਹਵਾਨ ਸੱਜਣ ਤਾਂ ਟਰੈਕਟਰ ਘਰੇ ਖੜਾ, ਆ ਕੇ ਦੇਖ ਲਿਓ।
ਤੇ ਲੋ ਬਾਈ, ਪਹੁੰਚ ਗਏ ਆਪਾਂ ਰੋਪੜ ਤੇ ਅੱਜ ਆਪਣਾ ਵੀਰ ਆਇਆ ਹੋਇਆ ਲਾਂਡਰਾਂ ਤੋਂ। ਵਰਿੰਦਰ, ਕੀ ਹਾਲ ਆ ਬਾਈ?
ਵਧੀਆ ਵੀ ਵਧੀਆ।
ਹੋਰ ਠੀਕ ਠਾਕ?
ਹਾਂ, ਠੀਕ ਆ।
ਬੰਦ ਕਰ ਲੈ ਯਾਰ। ਤੇ ਬਾਈ ਜੇ ਕਿਸੇ ਨੇ ਬਾਈ ਨੂੰ ਪਛਾਣਿਆ ਹੋਊਗਾ, ਬਾਈ ਨੂੰ ਆਪਾਂ ਨੇ ਟਰੈਕਟਰ ਦਿੱਤਾ ਤਾਂ ਹੋ ਗਿਆ ਖਾਸਾ ਟਾਈਮ। ਸਭ ਤੋਂ ਪਹਿਲਾਂ ਮਿਲੋ ਬਾਈ ਲਾਡੀ ਬਾਈ ਨੂੰ ਸਾਡੇ ਨੂੰ। ਹੋਰ ਲਾਡੀ ਵੀਰੇ, ਠੀਕ ਠਾਕ ਬਾਈ?
ਹੋਰ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਨ ਵਧੀਆ।
ਲਾਡੀ ਵੀਰ ਵੀ ਹੁਣ ਬਾਈ ਮਹੀਨੇ 'ਚ ਇੱਕ ਅੱਧਾ ਗੇੜਾ ਮਾਰਦਾ ਉਰੇ ਬਸ।
ਹਾਂ, ਉਹ ਨਵੇਂ
ਬਾਈ ਰਹਿੰਦਾ ਨਵਾਂ ਸ਼ਹਿਰ, ਬਾਈ ਇਹਨਾਂ ਨੇ ਇੱਕ ਇੱਕ ਡੀਲਰਸ਼ਿਪ ਨਵਾਂ ਸ਼ਹਿਰ ਵੀ ਕਰ ਲਈ।
ਨਵਾਂ ਸ਼ਹਿਰ ਕਰੀ ਆ।
ਕਿੱਥੇ ਬਾਈ, ਮਾੜੀ ਦੱਸ ਦੇ ਲੋਕੇਸ਼ਨ।
ਆਪਣੀ ਨਵਾਂ ਸ਼ਹਿਰ ਹੈਗੀ ਹੈ ਗੜਸ਼ੰਕਰ ਰੋਡ ਤੇ।
ਗੜ੍ਹਸ਼ੰਕਰ ਰੋਡ ਤੇ ਜੌਂਡੀਆ ਤੇ ਮੂਹਰੇ ਹਨਾ?
ਜਦੋਂ ਆਪਾਂ ਅੱਜ ਜਦੋਂ ਰੋਪੜ ਰੋਡ, ਰੋਪੜ ਵਾਲਾ ਰੋਡ ਨਹੀਂ ਜਾਂਦਾ ਹੈਗਾ ਨਵੇਂ ਸ਼ਹਿਰ ਨੂੰ, ਉਹ ਪੁਲ ਟੱਪਦੀ ਸਾਰੇ ਗੜਸ਼ੰਕਰ ਰੋਡ ਤੇ ਜੌਂਡੀਅਰ ਦੇ ਨਾਲੇ।
ਹਾਂ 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 ਠੀਕ ਆ।
ਹਾਂ।
ਤੇ ਬਰਿੰਦਰ ਬਾਈ ਨਾਲ ਕਰਾਉਣੇ ਗੱਲਬਾਤ। ਹੋਰ ਬਾਈ ਟਰੈਕਟਰ ਠੀਕ ਆ?
ਹਾਂ, ਵਧੀਆ ਜੀ ਬਾਈ, ਵਧੀਆ।
ਬਾਈ ਨੇ ਟਰੈਕਟਰ ਕਰਾਉਣਾ ਨੌ, ਇਹਦੇ ਹੁਣ ਸੱਤ ਅੱਠ ਮਹੀਨੇ ਹੋ ਗਏ ਟਰੈਕਟਰ ਲਏ ਨੂੰ, ਹੁਣ ਇਹਦੇ ਟਰੈਕਟਰ ਨੌ ਕਰਾਉਣਾ ਯਾਦ ਆਇਆ ਵੀ ਟਰੈਕਟਰ ਨੌ ਕਰਾਉਣਾ। ਠੀਕ ਆ, ਅੱਜ ਰੋਪੜ ਦੇ ਕੇ ਆਏ ਇਹਦੇ ਕਾਗਜ਼ ਪੱਤਰ ਜੇ, ਹੁਣ ਹੋ ਜਾਊਗਾ ਪੰਦਰਾਂ ਵੀਹ ਦਿਨ ਦੇ ਵਿੱਚ ਕੰਮ। ਬਾਈ ਬਾਈ ਨੇ ਜਾਮਾ ਰੱਖਿਆ ਹੋਇਆ ਪੁਰਾਣਾ। ਬਾਈ ਕਿਹੜਾ ਮਾਡਲ ਹੈ ਇਹ?
ਦੋ ਹਜ਼ਾਰ।
ਦੋ ਹਜ਼ਾਰ ਮਾਡਲ।
ਹੂੰ।
ਅੱਛਾ, ਇਹਦੀ ਖਾਸੀ ਡਿਮਾਂਡ ਹੈ। ਦੂਆ ਪੰਜ ਗੇਅਰ ਵਾਲਾ।
ਪੰਜ ਵਾਲਾ।
ਲਾਡੀ, ਇਹ 'ਚ ਇੱਕ ਹੋਰ ਫੰਕਸ਼ਨ ਆ ਬਾਈ, ਇਹ ਇੱਕ ਨਹੀਂ ਸਟਾਰਟ ਹੋ ਜਾਂਦਾ ਕਲੱਚ ਦੱਬ ਕੇ।
ਹੂੰ। ਇਹ ਬਾਈ ਜਾਮੇ ਇਹਨੂੰ ਜੇ ਗੇਅਰ ਦੇ ਵਿੱਚ ਆ ਕਲੱਚ ਦੱਬ ਕੇ ਕਿੱਕ ਮਾਰ ਲਾ, ਸਟਾਰਟ ਹੋ ਜਾਂਦੇ ਆ।
ਹੈਂ ਬਾਈ, ਨੰਬਰ ਇਹ ਸਾਰੀਆਂ ਚੀਜ਼ਾਂ ਹੈਗਾ, ਇਹ ਮਤਲਬ ਕਿ ਮੋਹਾਲੀ ਦਾ। ਇਹ ਚੀਜ਼ਾਂ ਇਹਨੇ ਸਾਰੀਆਂ ਰੋਪੜ ਨੰਬਰ ਰੱਖੀਆਂ ਵੀਆਂ, ਟਰੈਕਟਰ ਵੀ, ਮੋਟਰਸਾਈਕਲ ਵੀ।
ਹੂੰ। ਹਾਂ,
ਇੱਕ ਇਹਦੇ ਕੋਲ ਹੋਰ ਹੈ ਮੈਂ ਨਾ ਮੋਟਰਸਾਈਕਲ, ਉਹ ਵੀ ਰੋਪੜ ਨੰਬਰ ਆ।
ਮੋਹਾਲੀ ਜ਼ਿਲ੍ਹਾ ਪੈਂਦਾ ਹੈ ਨਾ ਬਾਈ?
ਇਹ ਸਾ ਇਹ ਮਤਲਬ ਕਿ ਰੋਪੜ ਨੰਬਰ ਚੀਜ਼ਾਂ ਹੀ ਵੱਧ ਲੈਂਦਾ ਬਾਈ ਇਹ।
ਮੋਹਾਲੀ।
ਲਾਂਡਰਾਂ ਕੋਲ।
ਲਾਂਡਰਾਂ।
ਇਹ ਲਾਂਡਰਾਂ ਦੇ ਜਿਹੜੇ ਦੂਏ ਨੀ ਹੁੰਦੇ ਥਾਰੇ ਮਾਰੇ ਵਾਲੇ, ਉਹ ਆ, ਪਰ ਇਹ ਥਾਰਾ ਮਾਰਾ ਘੱਟ ਕਰਦਾ ਥੋੜਾ ਜਿਹਾ, ਇਹਦੀ ਬੋਲੀ ਦਾ ਫਰਕ ਆ।
ਅੱਛਾ। ਹਾਂ, ਬੋਲੀ ਦਾ ਫਰਕ ਪੈ ਜਾਂਦਾ ਦੋ ਕਿਲੋਮੀਟਰ ਦਾ।
ਇਹਦੇ ਨਾਲ ਦੇ ਹੋਰ ਮੁੰਡੇ ਤੇ ਦੋ ਤਿੰਨ ਉਹ ਉਹ ਥਾਰੇ ਮਾਰੇ ਕਰੀ ਜਾਂਦੇ ਤੇ ਥਾਰਾ ਆਏ ਮਾਰਾ ਆਏ।
ਹਾਂ, ਉੱਧਰ ਬੋਲੀ ਦਾ ਫਰਕ ਹੈ।
ਠੀਕ ਆ
ਬੋਲੀ ਦਾ ਫਰਕ ਆ।
ਅੰਬਾਲੇ ਸਾਈਡ ਦੀ ਬੋਲੀ।
ਬਾਈ ਦੀ ਮਾੜੀ ਆਵਾਜ਼ ਤਾਂ ਚੈੱਕ ਕਰਾ ਜਾਮੇ ਦੀ।
ਬਾਅਦ ਨੂੰ ਤਾਂ ਸਾਇਲੈਂਟ ਰੱਖਿਆ ਬਾਈ।
ਸਾਇਲੈਂਟ ਕਰਿਆ ਵਾ ਜਾਂ ਦੂਆ ਸਲਾਂਸਰ ਨਹੀਂ ਪਾਇਆ ਵਾ?
ਸਟਾਰਟਿੰਗ ਜੱਗੂ ਬਾਈ ਓਕੇ ਆ ਹਲੀ ਹੈ ਨਾ, ਸਟਾਰਟਿੰਗ ਬਹੁਤ ਵਧੀਆ ਜਾਮੇ ਦੀ।
ਬਾਈ ਸਟਾਰਟਿੰਗ ਵਾਕਈ 'ਚ ਵਧੀਆ। ਠੀਕ ਆ ਠੀਕ ਆ। ਓਰੀਜਨਲ ਇਹ ਸਾਰਾ ਇੰਜਨ ਉਂਜਨ ਨਾਲ ਦਾ ਹੀ ਆ, ਕਰਾਇਆ ਨਹੀਂ ਹਜੇ?
ਹਾਂ,
ਹੈ
ਬੋਰਿੰਗ ਹੋ ਜਾਂਦੀ ਇਹਦੀ।
ਅੱਛਾ
ਜਿਕਣਾ ਪੱਚੀ ਤੇ ਪੰਜਾਹ, ਫਿਰ ਪਝੱਤਰ, ਡੇਢ ਸੌ ਤੱਕ ਚਲੇ ਜਾਂਦਾ ਪਿਸਟਨ, ਪਝੱਤਰ ਚੱਲਦਾ ਨਾ।
ਅੱਛਾ, ਡੇਢ ਸੌ ਤੱਕ ਜਾਂਦਾ। ਠੀਕ ਆ ਠੀਕ ਆ,
ਹੂੰ।
ਵਧੀਆ ਚੀਜ਼ ਆ ਬਾਈ। ਹੁਣ ਨਹੀਂ ਲਾਡੀ ਵੀਰੇ ਆ ਮੋਟਰਸਾਈਕਲ ਆਉਂਦੇ, ਹੁਣ ਤਾਂ ਨਹੀਂ ਆਉਂਦੇ ਇਹ?
ਦੋ ਹਜ਼ਾਰ ਚਾਰ ਚ ਬੰਦ ਹੋ ਗਏ ਤੇ ਇਹ ਤਾਂ ਦੋ ਸਾਲ ਆਇਆ ਤਾ ਜੀ।
ਅੱਛਾ,
ਦੋ ਹਜ਼ਾਰ ਦੋ ਹਜ਼ਾਰ ਇੱਕ ਚ ਬੰਦ ਹੋ ਗਿਆ ਤੇ ਬਾਈ ਸਪੀਡ।
ਦੋ ਹਜ਼ਾਰ ਇੱਕ ਦੋ ਤੱਕ ਆਇਆ। ਅੱਛਾ ਠੀਕ ਆ ਠੀਕ ਆ, ਚੱਲ ਵਧੀਆ ਬਾਈ।
ਹੂੰ।
ਲਾਡੀ ਸ਼ੌਂਕ ਹੀ ਹੁੰਦਾ ਆਪਾਂ ਨੂੰ, ਮੈਨੂੰ ਨਹੀਂ ਹੈਗਾ ਇਹ ਚੀਜ਼ਾਂ ਦਾ ਸ਼ੌਂਕ, ਘੱਟ ਹੈ ਮੋਟਰਸਾਈਕਲਾਂ ਦਾ।
ਹੂੰ।
ਤੇ ਬੁਲਟ ਬੁਲਟ ਦਾ ਇਹਨੂੰ ਹੈਗਾ ਮੇਰੇ ਭਾਈ ਨੂੰ ਬਾਈ, ਇਹਦਾ ਵੀ ਉਤਰ ਲਿਆ ਹੁਣ।
ਦਿਖਾ ਦੋ, ਦਿਖਾ ਦੋ ਉਧਰ।
ਹੈਂ, ਇਹਨੂੰ ਬੁਲਟ ਦਵਾ ਕੋਈ ਯਾਰ, ਬੁਲਟ ਦਵਾ ਮੁੰਡੇ ਨੂੰ।
ਬੁਲਟ ਦਵਾ ਦੂੰਗੇ।
ਇੱਕ ਇਹਨੂੰ ਦਵਾਇਆ ਦਾ ਬੁਲਟ, ਉਹ ਫਿਰ ਇਹਨੂੰ ਥੋੜਾ ਲੋਡ ਲੱਗਿਆ, ਇਹਨੇ ਦੇ ਦਿੱਤਾ। ਇਹਨੇ ਦੂਆ ਲੈਣਾ, ਸਟੈਂਡਰਡ ਲੈਣਾ।
ਰਾਣਾ।
ਪੁੱਠੇ ਗੇਅਰ ਵਾਲਾ, ਦੂਆ ਨਹੀਂ ਚੱਲੂ, ਪੁੱਠੇ ਗੇਅਰ ਵਾਲਾ ਮੰਗਦਾ ਬਾਈ।
ਅਸਲ ਦੇ ਵਿੱਚ ਜਿਹੜੀ ਪੁੱਠੇ ਗੇਅਰਾਂ ਵਾਲੇ ਦੀ ਦੁੱਗ ਦੁੱਗ ਆ, ਨਵੇਂ ਦੀ ਕਿੱਥੇ ਆ?
ਹਾਂ ਵਰਿੰਦਰ, ਦਵਾਈ ਕੋਈ ਹੋਇਆ ਬਾਈ।
ਕੋਈ ਨਹੀਂ ਬਈ ਦਵਾ।
ਹਾਂ ਤੇ ਬਾਈ ਬਾਈ ਨੇ ਪਹੁੰਚਣਾ ਲਾਂਡਰਾਂ, ਠੀਕ ਆ। ਬਾਈ ਹੋ ਰਿਹਾ ਲੇਟ, ਆਪਾਂ ਬਾਈ ਨੂੰ ਦਈ ਆ ਗਿਆ। ਵਰਿੰਦਰ ਵੀਰੇ ਠੀਕ ਆ, ਅਸੀਂ ਵੀ ਜਾਣਾ ਮਾੜਾ ਜਿਹਾ, ਫੇਰ ਆਈ।
ਠੀਕ ਹੈ ਬਈ, ਚੰਗਾ।
ਰੱਬ ਦੁੱਖ ਰੱਖੇ, ਤੇਰੀ ਆਰਸੀ ਆ ਜਾਵੇ ਬਣ ਕੇ ਪੰਦਰਾਂ ਵੀਹ ਦਿਨ ਚ, ਠੀਕ ਆ। ਤੇ ਬਾਈ ਦੀ ਵੀ ਬਾਈ ਮਨ ਦੀ ਮਨ ਦੀ ਤਮੰਨਾ ਦੀ ਵੀ ਅੱਠ ਸੌ ਪਚਵੰਜਾ ਟਰੈਕਟਰ ਲੈਣਾ। ਬਾਈ ਨੂੰ ਐਨ ਵਧੀਆ ਟਰੈਕਟਰ ਲੱਭ ਕੇ ਦਿੱਤਾ ਤਾ ਆਪਣੇ ਏਰੀਏ ਚ ਰੋਪੜ ਚੋਂ। ਬਾਈ ਕਹਿੰਦਾ ਜਿਹਨੇ ਵੀ ਟਰੈਕਟਰ ਦੇਖਿਆ ਹਰੇਕ ਬੰਦੇ ਨੇ ਪਸੰਦ ਕਰਿਆ ਟਰੈਕਟਰ ਹੈ।
ਹਾਂ, ਹਰੇਕ ਨੇ ਪਸੰਦ ਕਰਿਆ।
ਅੱਛਾ
ਦੋ ਟਰੈਕਟਰ ਗਏ ਆਪਣੇ ਪਿੰਡ ਤੇਰੇ ਕੋਲ ਤੇ, ਇੱਕ ਛੱਤੀ ਸੌ ਦੋ ਗਿਆ।
ਹਾਂ, ਇੱਕ ਇੱਕ ਬਾਈ ਨੂੰ ਛੱਤੀ ਸੌ ਦੋ ਦਿੱਤਾ ਤਾ, ਉਹ ਵੀ ਟਰੈਕਟਰ ਵਧੀਆ ਦਾ, ਉਹ ਵੀ ਠੀਕ ਆ।
ਹਾਂ, ਉਹ ਵੀ ਮੁੰਡੇ ਕੋਲ ਗਿਆ, ਉਹ ਵੀ ਵਧੀਆ ਚੱਲਦਾ। ਹਾਂ, ਦੋਏ ਟਰੈਕਟਰ ਵਧੀਆ ਗਏ।
ਅੱਛਾ ਠੀਕ ਆ ਬਾਈ, ਆਏ ਆ ਜਿੱਥੇ ਟਰੈਕਟਰ ਆਪਣੀ ਯਾਰੀ ਦੋਸਤੀ ਉੱਥੇ ਟਰੈਕਟਰ ਵਧੀਆ ਦੇਣੇ ਪੈਂਦੇ, ਫਿਰ ਲਾਂਭੇ ਵਾਲਾ ਕੰਮ ਨਹੀਂ ਚੱਲਦਾ। ਚੱਲ ਠੀਕ ਆ ਵਰਿੰਦਰ ਵੀਰੇ ਫਿਰ ਓਕੇ, ਮਾਰ ਕੇ ਇੱਕ ਫਿਰ ਕਰਾ ਸਟਾਰਟਿੰਗ ਚੈੱਕ ਜਾਮੇ ਦੀ।
ਠੀਕ ਹੈ ਬਈ।
ਬਾਈ ਜਾਮਾ ਯਾਰ ਤੈਨੂੰ ਦੇਖ ਕੇ ਹੁਣ ਮੇਰਾ ਵੀ ਮਨ ਲਾਣ ਲੱਗ ਗਿਆ ਕਰਨ ਜਾਮਾ ਲੈਣ ਵਾਲਾ। ਲੈ ਬਾਈ ਓਕੇ ਬਾਈ, ਧੰਨਵਾਦ। ਤੇ ਬਾਕੀ ਬਾਈ ਅੱਜ ਆਪਾਂ ਨੇ ਇੱਕ ਨਵਾਂ ਟਰੈਕਟਰ ਵੀ ਦਿੱਤਾ ਹੈ ਇੰਡੋ ਫਾਰਮ ਤੀਹ ਅੜਤਾਲੀ, ਉਹਦੀ ਵੀ ਆਪਾਂ ਕੱਲ੍ਹ ਨੂੰ ਵੀਡੀਓ ਪਾਵਾਂਗੇ ਜੀ। ਤੇ ਬਾਕੀ ਇਹ ਤੋਂ ਇਲਾਵਾ ਹੋਰ ਸੈਕਿੰਡ ਹੈਂਡ ਟਰੈਕਟਰ ਆਪਣੇ ਕੋਲ ਖੜ੍ਹੇ ਆ, ਆਪਣੇ ਕੋਲ ਮਹਿੰਦਰਾ ਵੀ ਆਇਆ ਜੀ। ਤੇ ਇਹ ਤੋਂ ਇਲਾਵਾ ਜੇ ਹੋਰ ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਟਰੈਕਟਰ ਖਰੀਦਣਾ ਜਾਂ ਵੇਚਣਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਨੰਬਰ ਆਪਣਾ ਥੱਲੇ ਪਾਵਾਂਗੇ ਸਕਰੀਨ 'ਤੇ, ਤੇ ਉਹਦੇ 'ਤੇ ਗੱਲ ਗੱਲਬਾਤ ਕਰਕੇ ਆਪਣੇ ਟਰੈਕਟਰ ਦੀਆਂ ਜੋ ਵੀ ਫੋਟੋ ਵੀਡੀਓਆਂ ਪਾ ਕੇ ਰੇਟ ਦੱਸ ਦਿਆ ਕਰੋ ਜੀ। ਤੇ ਅੱਜ ਦੀ ਵੀਡੀਓ 'ਚ ਬਾਈ ਇੰਨਾ ਹੀ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।